ਜਦੋਂ ਤੁਸੀਂ ਵਰਕ ਪਰਮਿਟ ਤੇ ਆ ਜਾਂਦੇ, ਉਦੋਂ ਤੁਸੀਂ ਕਹਿੰਦੇ ਹੁੰਦੇ ਯਾਰ ਸਟੂਡੈਂਟ ਟਾਈਮ ਲਾਈਫ ਕਿੰਨੀ ਵਧੀਆ ਸੀ। ਜਦੋਂ ਪੀਆਰ ਹੋ ਜਾਂਦੇ, ਫੇਰ ਸੋਚਦੇ ਯਾਰ ਵਰਕ ਪਰਮਿਟ ਵਾਲਾ ਟਾਈਮ ਕਿੰਨਾ ਵਧੀਆ ਸੀ। ਜਦੋਂ ਹੁਣ ਸਿਟੀਜ਼ਨ ਹੋ ਗਿਆ, ਮੈਂ ਕਿਹਾ ਜਦੋਂ ਮੈਨੂੰ ਪੀਆਰ ਮਿਲੀ ਸੀ ਉਦੋਂ ਮੈਂ ਕਿੰਨਾ ਖੁਸ਼ ਸੀ। ਤੇ ਜਿਹੜਾ ਟਾਈਮ ਹੈਗਾ ਨਾ ਇਸ ਵਕਤ ਤੁਹਾਡੇ ਕੋਲ ਆ, ਜਿਹੜਾ ਵ- ਵਕਤ ਇਸ ਵਕਤ ਮੇਰੇ ਤੋਂ ਹੈਗਾ ਵਾ, ਆਹੀ ਟਾਈਮ ਸਾਰਿਆਂ ਤੋਂ ਘੈਂਟ ਆ, ਬਸ ਇਹਨੂੰ ਇੰਜੋਏ ਕਰੋ। ਕਦੀ ਵੀ ਇਹ ਨਾ ਦਿਮਾਗ 'ਚ ਰੱਖੋ ਜਦੋਂ ਮੈਂ ਆਹ ਕੰਮ ਕਰ ਲਿਆ ਉਹ ਤੋਂ ਬਾਅਦ ਮੈਨੂੰ ਖੁਸ਼ੀ ਮਿਲਣੀ ਆ, ਉਹ ਤੇ ਉਦੋਂ ਖੁਸ਼ੀ ਤੁਹਾਨੂੰ ਨਹੀਂ ਮਿਲਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ ਸਾਰੇ ਸੈੱਟ ਆ? ਉਮੀਦ ਹੈ ਤੁਸੀਂ ਸਾਰਿਆਂ ਨੂੰ ਚੜ੍ਹਦੀ ਕਲਾ ਚ ਹੋਵੋਗੇ। ਤੇ ਸੱਚ ਵੀ ਅੱਜ ਆਪਾਂ ਨੂੰ ਕੰਮ ਤੋਂ ਛੁੱਟੀ ਤੇ ਅੱਜ ਆਪਾਂ ਕੰਮ ਤੇ ਨਹੀਂ ਜਾਣਾ। ਤੇ ਪਰ ਹੁਣ ਮੈਨੂੰ ਆਈ ਹੈ ਅੰਕਲ ਦੀ ਕਾਲ। ਅੰਕਲ ਨੇ ਨਾ ਸੱਤ ਵਜੇ ਹੋਣਾ ਕੰਮ ਤੋਂ ਵਿਹਲੇ, ਤੇ ਜਿੱਥੇ ਅੰਕਲ ਨੇ ਅੰਕਲ ਦਾ ਕੰਮ ਆ ਉੱਥੇ ਕੋਈ ਬੱਸ ਨਹੀਂ ਆਉਂਦੀ। ਤੇ ਆਪਾਂ ਹੁਣ ਸਭ ਤੋਂ ਪਹਿਲਾਂ ਚੱਲੀਏ ਅੰਕਲ ਨੂੰ ਪਿਕ ਕਰਨ। ਤੇ ਜਿੱਥੇ ਅੰਕਲ ਕੰਮ ਕਰਦਾ ਨਾ, ਸੱਤ ਵਜੇ ਉਹਨਾਂ ਨੇ ਬੂਹੇ ਬਾਹੇ ਬੰਦ ਕਰਕੇ ਅੰਕਲ ਨੂੰ ਬਾਹਰ ਭੇਜ ਦੇਣਾ ਕਿ ਚੱਲ ਭਾਈ ਹੁਣ ਬਾਹਰ। ਤੇ ਬਾਹਰ ਠੰਡ ਹੁੰਦੀ ਆ ਤੇ ਆਪਾਂ ਨੂੰ ਸੱਤ ਵਜੇ ਤੋਂ ਉੱਥੇ ਪਹਿਲਾਂ ਪਹੁੰਚਣਾ ਪੈਣਾ ਵਾ। ਤੇ ਜਿੱਦਾਂ ਦੇ ਮੇਰੇ ਲੱਛਣਾਂ ਮੈਨੂੰ ਲੱਗਦਾ ਨਹੀਂ ਕਿ ਮੈਂ ਸੱਤ ਵਜੇ ਤੋਂ ਪਹਿਲਾਂ ਉੱਥੇ ਪਹੁੰਚ ਜਾਊਗਾ। ਅੱਜ ਤੇ ਅੰਕਲ ਦੀ ਕੁਲਫੀ ਜੰਮੀ ਲੈ। ਲੈ ਜੱਟੋ, ਆਪਾਂ ਤੇ ਪਹੁੰਚ ਕੇ ਲੇਟ ਹੋ ਗਏ ਆ, ਸੱਤ ਵੱਜ ਕੇ ਛੇ ਮਿੰਟ ਹੋ ਗਏ। ਅੰਕਲ ਦੀ ਵੇਖਿਓ ਕਿਤੇ ਕੁਲਫੀ ਨਾ ਜੰਮੀ ਹੋਵੇ। ਅੰਕਲ ਨੂੰ ਕਰੀਏ ਫੋਨ।
ਹੈਲੋ।
ਆਇਓ ਬਾਹਰ ਅੰਕਲ ਜੀ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆਜੋ ਆਜੋ ਆਜੋ। ਲੈ ਜੱਟੋ, ਅੰਕਲ ਭੈਣ ਨੂੰ ਗੋਰੀਆਂ ਨਾਲ ਤੁਰੀ ਜਾਂਦਾ ਓਏ। ਉਹ ਵੇਖੋ ਅੰਕਲ ਗੋਰੀਆਂ ਨਾਲ ਤੁਰੀ ਜਾਂਦਾ ਯਾਰ। ਅੰਕਲ ਜੀ, ਆ ਗੋਰੀ ਕੌਣ ਸੀ?
ਇਹ ਗੋਰੀ ਇੱਥੇ ਸਾਡੀ ਕਲਾਇੰਟ ਸੀਗੀ।
ਕਲਾਇੰਟ ਨਹੀਂ, ਮੈਨੂੰ ਕੋਈ ਗਲਤ ਲੱਗਦਾ ਤੁਹਾਡਾ।
ਗੋਰੀ ਦੇ ਨਾਲ ਗੋਰਾ ਵੀ ਸੀਗਾ।
ਨਹੀਂ ਨਹੀਂ, ਫਿਰ ਮਣਾ ਤੁਹਾਡਾ ਕੰਮ ਚੱਲਿਆ ਨਹੀਂ ਹਨਾ। ਅੰਕਲ ਜੀ, ਜਿੰਨਾ ਤੁਹਾਡੀ ਗੋਰੀ ਨਾਲ ਗੱਲਬਾਤ ਹੋ ਗਈ ਤੇ ਤੁਸੀਂ ਫਿਰ ਆਂਟੀ ਨੂੰ ਪਤਾ ਕਰਿਆ ਕਿ ਕੀ ਕਹਿਣਾ? ਇਹ ਇੱਕ ਨਿਆਣਾ ਗੋਰੀ ਦਾ ਹੋ ਗਿਆ, ਦੋ ਤੁਹਾਡੇ ਹੋ ਗਏ, ਠੀਕ ਆ?
ਯਾਰ ਕਾਨੂੰ ਪਾ ਯਾਰ।
ਨਹੀਂ ਨਹੀਂ ਨਹੀਂ, ਤੁਸੀਂ ਤੁਸੀਂ ਫਿਰ ਆਂਟੀ ਨੂੰ ਕੀ ਕਹਿਣਾ? ਹਮ ਤੀਨ ਹਮਾਰੇ ਪੰਜ।
ਜਾ ਯਾਰ।
ਲੈ ਵੀ ਜੱਟੋ, ਦੋ ਘੰਟੇ ਸੋ ਕੇ ਤਾਂ ਆਪਣਾ ਸਰੀਰ ਹੋ ਗਿਆ ਪੂਰਾ ਸੈੱਟ। ਤੇ ਹੁਣ ਵੱਜ ਚੁੱਕੇ ਰਾਤ ਦੇ ਬਾਰਾਂ ਤੇ ਆਪਾਂ ਉੱਠੀਏ, ਬਾਹਰ ਜਾ ਕੇ food delivery ਦਾ ਕੰਮ ਕਰੀਏ। ਬਈ ਅੱਜ ਆਪਾਂ ਨੂੰ ਤੁਹਾਨੂੰ ਪਤਾ ਜਿੱਦਾਂ ਸਿਕਿਉਰਿਟੀ ਦੀ ਸ਼ਿਫਟ ਤਾਂ ਨਹੀਂ ਮਿਲੀ, ਬਟ I try ਕਿ ਆਪਾਂ ਨਾ ਪੰਜਾਹ ਸੱਠ ਡਾਲਰ ਬਣਾ ਕੇ ਘਰੇ ਜਾਈਏ। ਤੇ ਆਪਣਾ ਸਭ ਤੋਂ ਪਹਿਲਾ ਆਰਡਰ ਆ ਚੁੱਕਾ ਤੇ ਚਲੋ ਵੀ ਚੱਲੀਏ ਪਹਿਲਾਂ ਆਰਡਰ ਚੱਕਣ। ਜੱਟੋ, ਹੁਣ ਟਾਈਮ ਹੋ ਚੁੱਕਾ ਡੇਢ ਤੇ ਆਪਣੇ ਨਾ ਅੱਧੇ ਘੰਟੇ 'ਚ ਬਣ ਚੁੱਕਿਆ ਚੌਦਾਂ ਡਾਲਰ ਤੇ ਆਪਣਾ ਟਾਰਗੇਟ ਆ ਪੰਜਾਹ ਤੋਂ ਸੱਠ ਡਾਲਰ ਬਣਾਉਣੇ। ਤੇ ਆਪਣੇ ਕੋਲ ਹਜੇ ਵੀ ਮਤਲਬ ਢਾਈ ਕੁ ਘੰਟੇ ਦਾ ਟਾਈਮ ਹੈਗਾ ਵਾ। ਤੇ ਬਾਕੀ ਉਮੀਦ ਪੂਰੀ ਹੈ ਕਿ ਆਪਣੇ ਪੰਜਾਹ ਤੋਂ ਸੱਠ ਡਾਲਰ ਬਣ ਜੂਗੇ।
ਬਈ ਇਸ ਵਕਤ ਨਾ ਜਿਹੜੀ ਵਾਈਬ੍ਰੇਸ਼ਨ ਤੇ ਮੈਂ ਬੈਠਾ ਹੋਇਆ ਨਾ, ਸੱਤ ਸੌ ਪਲੱਸ ਵਾਈਬ੍ਰੇਸ਼ਨ ਆ। ਇਹ ਸ਼ਾਇਦ ਕਈਆਂ ਦੇ ਸਮਝ 'ਚ ਨਾ ਗੱਲ ਆਵੇ ਕਿ ਸੱਤ ਸੌ ਪਲੱਸ ਵਾਈਬ੍ਰੇਸ਼ਨ ਕਿੰਨੀ ਜ਼ਿਆਦਾ ਹੁੰਦੀ ਆ। ਤੇ ਮਤਲਬ ਇਹ ਹੁੰਦੀ ਆ ਕਿ ਖੁਸ਼ੀ ਦਾ ਨਾ ਸਭ ਤੋਂ ਟੌਪ ਦਾ ਲੈਵਲ। ਉਹ ਇਹ ਇੱਕ ਤਾਂ ਪੁਲਿਸ ਵਾਲਾ ਤਾਂ ਨਹੀਂ ਆ ਗਿਆ? ਇਹ ਨਹੀਂ ਕਿਤੇ ਸਾਲਾ ਮੇਰੀ ਖੁਸ਼ੀ ਭੰਗ ਕਰਨ ਆ ਗਿਆ। ਨਹੀਂ ਨਹੀਂ, ਇਹ ਕੋਈ ਸਿਕਿਉਰਿਟੀ ਵਾਲਾ ਵੀਰ ਆਪਣਾ। ਫਿਰ ਇਸ ਵਕਤ ਨਾ ਮੈਂ ਸੱਤ ਸੌ ਪਲੱਸ ਵਾਲੀ ਵਾਈਬ੍ਰੇਸ਼ਨ ਤੇ ਬੈਠਾ ਹੋਇਆ ਤੇ ਵੇਖੋ ਯਾਰ, ਮੈਂ ਤਾਂ ਇਹ ਸੋਚ ਰਿਹਾ ਹੁਣ ਵੇਖ ਮੈਂ ਉਬਰ ਕਰ ਰਿਹਾ, ਸੌਰੀ ਆ food delivery ਦਾ ਕੰਮ ਕਰ ਰਿਹਾ ਤੇ ਨਾਲ ਗੱਡੀ ਚੱਲ ਰਹੀ ਮਤਲਬ ਸਲੋ ਸਪੀਡ ਤੇ। ਇੱਕ ਰੁਕ, ਮੈਂ ਸਾਈਡ ਤੇ ਲਾ ਕੇ ਤੁਹਾਡੇ ਨਾਲ ਗੱਲ ਕਰਦਾ, ਇਹ ਤੋਂ ਪਹਿਲਾਂ ਕੋਈ ਮਾਮਾ ਆ ਕੇ ਨਾ ਮੇਰੀ ਖੁਸ਼ੀ ਭੰਗ ਕਰੇ। ਇੱਕ ਮਿੰਟ ਖੜ ਜਾਓ ਜਰਾ। ਆਪਾਂ ਗੱਡੀ ਲਾਤੀ ਸਾਈਡ ਤੇ, ਹੁਣ ਮੈਂ ਤੁਹਾਡੇ ਨਾਲ ਥੋੜੀ ਜਿਹੀ ਗੱਲ ਕਰਾਂ। ਯਾਰ ਖੁਸ਼ੀ ਨਾ ਜਿਹੜੀ ਹੁੰਦੀ ਹੈ ਖੁਸ਼ੀ, ਇਸ ਵਕਤ ਮੈਂ ਵੀ ਸੱਤ ਸੌ ਪਲੱਸ ਵਾਈਬ੍ਰੇਸ਼ਨ ਤੇ ਬੈਠਾ ਹੋਇਆ ਤੇ ਯਾਰ ਜਿਹੜੀ ਖੁਸ਼ੀ ਹੁੰਦੀ ਆ ਨਾ, ਵੇਖੋ ਮੈਂ food delivery ਦਾ ਕੰਮ ਕਰ ਰਿਹਾ ਗੱਡੀ 'ਚ ਬਹਿ ਕੇ, ਰਾਤ ਦੇ ਇੱਕ ਵੱਜ ਕੇ ਉਣੰਜਾ ਮਿੰਟ ਹੋ ਚੁੱਕੇ, ਪਰ ਜੋ ਇਸ ਵਕਤ ਆਲੇ ਕੰਮ ਕਰਕੇ ਮੈਨੂੰ ਖੁਸ਼ੀ ਮਿਲ ਰਹੀ ਆ, ਇਹ ਸ਼ਾਇਦ ਨਾ ਜਿੱਦਾਂ ਕਈ ਵਾਰੀ ਮੈਂ ਰਿਤਿਕ ਰੋਸ਼ਨ ਦੀ ਵੀ ਇੰਟਰਵਿਊ ਸੁਣੀ ਸੀ, ਬੜੀ ਲੋਕਾਂ ਦੀ ਇੰਟਰਵਿਊ ਸੁਣੀ ਸੀ, ਜਿਹੜੀ ਖੁਸ਼ੀ ਹੁੰਦੀ ਆ ਨਾ ਉਹ ਮੰਜ਼ਿਲ ਤੇ ਕਦੀ ਪਹੁੰਚ ਕੇ ਨਹੀਂ ਮਿਲਦੀ। ਇਹ ਗੱਲ ਕਦੀ ਵੀ ਵੇਖਿਓ, ਜਿਹੜੇ ਲੋਕੀ ਸਟਾਰ ਬਣ ਜਾਂਦੇ ਉਹ ਪਹੁੰਚ ਕੇ ਨਹੀਂ, ਜਿਹੜਾ ਪ੍ਰੋਸੈਸ ਹੁੰਦਾ ਵਾ ਉਹ 'ਚ ਖੁਸ਼ੀ ਹੁੰਦੀ ਆ। ਤੇ ਜਿੱਦਾਂ ਹੁਣ ਤੁਸੀਂ, ਮੈਂ ਤੁਹਾਨੂੰ ਤੁਹਾਡੇ ਤਰੀਕੇ ਨਾਲ ਸਮਝਾਉਂਦਾ, ਫੋਰ ਐਗਜ਼ਾਮਪਲ ਤੁਸੀਂ ਹੁਣ ਇੰਡੀਆ ਤੋਂ ਕੈਨੇਡਾ ਆਉਣ ਵਾਲਾ, ਕਿਸੇ ਵੀ ਦੇਸ਼ ਜਾਣਾ ਹਨਾ, ਤੁਹਾਨੂੰ ਇਹ ਲੱਗੂ ਤੁਸੀਂ ਘਰੇ ਕਹਿਣਾ ਯਾਰ ਜੋ ਜਲਦੀ ਜਲਦੀ ਚਲੋ, ਜਲਦੀ ਜਲਦੀ ਗੱਡੀ 'ਚ ਬੈਠੋ, ਜਲਦੀ ਜਲਦੀ ਏਅਰਪੋਰਟ ਪਹੁੰਚੋ, ਜਲਦੀ ਜਲਦੀ ਕੰਮ ਕਰੋ, ਜਲਦੀ ਜਲਦੀ ਜਹਾਜ਼ 'ਚ ਬੈਠੋ, ਠੀਕ ਆ। ਤੇ ਇਹ ਲੱਗਦਾ ਸਿਕਿਉਰਿਟੀ ਵਾਲਾ ਫੇਰ ਆ ਗਿਆ। ਮੈਂ ਤਾਂ ਇੱਕ ਮਿੰਟ ਰੁਕ, ਮੈਂ ਤੁਹਾਨੂੰ ਇੱਕ ਗੱਲ ਸਮਝਾਉਣ ਲੱਗਾ, ਬੜੀ ਘੈਂਟ ਗੱਲ ਸਮਝਾਉਣ ਲੱਗਾ। ਲੈ ਆਪਾਂ ਗੱਡੀ ਅੱਗੇ ਲਾਤੀ ਯਾਰ, ਠੀਕ ਆ। ਜਿਹੜੀ ਮੈਂ ਤੁਹਾਨੂੰ ਇਹ ਗੱਲ ਸਮਝਾਉਣਾ, ਜਿਹੜੀ ਖੁਸ਼ੀ ਹੁੰਦੀ ਆ ਨਾ ਉਹ ਕਦੀ ਵੀ ਮੰਜ਼ਿਲ ਤੇ ਪਹੁੰਚ ਕੇ ਨਹੀਂ ਮਿਲਦੀ, ਉਹ ਰਸਤੇ 'ਚ ਹੁੰਦੀ ਆ। ਜਿੱਦਾਂ ਹੁਣ ਤੁਸੀਂ ਕਿਤੇ ਵੀ ਆਉਣਾ ਲਾ ਕੈਨੇਡਾ ਆਉਣਾ, ਤਾਂ ਜੇ ਤੁਸੀਂ ਕਹੋ ਯਾਰ ਜਲਦੀ ਜਲਦੀ ਜਹਾਜ਼ 'ਚ ਬੈਠੋ, ਜਲਦੀ ਜਲਦੀ ਇੱਥੇ ਜਾਓ, ਜਲਦੀ ਜਲਦੀ ਪਹੁੰਚ ਗਏ ਕੈਨੇਡਾ ਪਹੁੰਚ ਗਏ, ਤੁਹਾਨੂੰ ਖੁਸ਼ੀ ਨਹੀਂ ਮਿਲਣੀ। ਖੁਸ਼ੀ ਉਹ ਹੋਵੇ ਜਦੋਂ ਤੁਸੀਂ ਗੱਡੀ 'ਚ ਬਹਿਣਾ, ਉਹ ਟਾਈਮ ਨੂੰ ਇੰਜੋਏ ਕਰੋ ਫੈਮਿਲੀ ਨਾਲ, ਤੇ ਏਅਰਪੋਰਟ ਤੇ ਪਹੁੰਚ ਕੇ ਟਾਈਮ ਨੂੰ ਇੰਜੋਏ ਕਰੋ, ਫਿਰ ਫਲਾਈਟ ਤੇ ਬੈਠ ਕੇ ਬੈਠਣ ਦੇ ਮਤਲਬ ਏਅਰਪੋਰਟ ਤੋਂ ਲੈ ਕੇ ਜਹਾਜ਼ 'ਚ ਬੈਠਣ ਦਾ ਵਿਚਲਾ ਟਾਈਮ ਹੁੰਦਾ, ਉਹਨੂੰ ਇੰਜੋਏ ਕਰੋ, ਉਹ ਚੀਜ਼ 'ਚ ਖੁਸ਼ੀ ਹੋਊਗੀ। ਜਿੱਦਾਂ ਹੁਣ ਮੈਂ ਸੋਚੀ ਜਾਵਾਂ ਹਨਾ ਕਿ ਜਦੋਂ ਮੇਰੇ ਵਲੋਗ ਮਤਲਬ ਮਿਲੀਅਨ ਸਬਸਕ੍ਰਾਈਬਰ ਹੋ ਗਏ, ਉਦੋਂ ਜਾ ਕੇ ਮੈਨੂੰ ਖੁਸ਼ੀ ਮਿਲੂਗੀ। ਉਦੋਂ ਖੁਸ਼ੀ ਨਹੀਂ ਮਿਲਣੀ, ਕਿਉਂਕਿ ਮੇਰੇ ਪੇਜ ਤੇ ਅੱਜ ਤੋਂ ਪੰਜ ਸਾਲ ਪਹਿਲਾਂ ਹੋ ਗਏ ਸੀ ਇੱਕ ਲੱਖ ਫੋਲੋਅਰਸ ਇੰਸਟਾਗ੍ਰਾਮ ਤੇ, ਠੀਕ ਹੈ, ਦੋ ਹਜ਼ਾਰ ਵੀਹ 'ਚ ਹੋਏ ਸੀ। ਤੇ ਉਦੋਂ ਮੈਂ ਸੋਚਦਾ ਯਾਰ ਉਹ ਟਾਈਮ ਕਿੰਨਾ ਵਧੀਆ ਸੀ ਜਦੋਂ ਵੀਹ ਹਜ਼ਾਰ ਸੀ, ਜਦੋਂ ਤੀਹ ਹਜ਼ਾਰ ਸੀ, ਚਾਲੀ ਹਜ਼ਾਰ ਸੀ। ਮੈਂ ਲੱਖ ਤੇ ਪਹੁੰਚ ਕੇ ਮੈਨੂੰ ਖੁਸ਼ੀ ਨਹੀਂ ਹੋਈ। ਇੱਦਾਂ ਹੀ ਹੁਣ ਇਸ ਵਕਤ ਵੇਖੋ ਮੈਂ ਸਿਟੀਜ਼ਨ ਆ ਕੈਨੇਡਾ ਦਾ, ਠੀਕ ਆ। ਤੇ ਜਦੋਂ ਬੰਦਾ ਸਟੂਡੈਂਟ ਹੁੰਦਾ ਕਹੇ ਯਾਰ ਆਹ ਬੰਦਾ ਜਦੋਂ ਪੀ ਆਰ ਹੋ ਕੇ ਮੇਰਾ ਕਿੰਨਾ ਘੈਂਟ ਹੋਊਗਾ, ਫਿਰ ਸਿਟੀਜ਼ਨ ਹੋ ਗਏ। ਨਹੀਂ, ਜਦੋਂ ਤੁਸੀਂ ਪੀਆਰ ਹੋ ਗਏ, ਜਦੋਂ ਤੁਸੀਂ ਵਰਕ ਪਰਮਿਟ ਤੇ ਆ ਜਾਂਦੇ, ਉਦੋਂ ਤੁਸੀਂ ਕਹਿੰਦੇ ਹੁੰਦੇ ਯਾਰ ਸਟੂਡੈਂਟ ਟਾਈਮ ਲਾਈਫ ਕਿੰਨੀ ਵਧੀਆ ਸੀ। ਜਦੋਂ ਪੀਆਰ ਹੋ ਜਾਂਦੇ ਫੇਰ ਸੋਚਦੇ ਯਾਰ ਵਰਕ ਪਰਮਿਟ ਵਾਲਾ ਟਾਈਮ ਕਿੰਨਾ ਵਧੀਆ ਸੀ। ਜਦੋਂ ਹੁਣ ਸਿਟੀਜ਼ਨ ਹੋ ਗਿਆ, ਮੈਂ ਕਿਹਾ ਜਦੋਂ ਮੈਨੂੰ ਪੀਆਰ ਮਿਲੀ ਸੀ ਉਦੋਂ ਮੈਂ ਕਿੰਨਾ ਖੁਸ਼ ਸੀ। ਤੇ ਜਿਹੜਾ ਟਾਈਮ ਹੈਗਾ ਨਾ ਇਸ ਵਕਤ ਤੁਹਾਡੇ ਕੋਲ ਆ, ਜਿਹੜਾ ਵ- ਵਕਤ ਇਸ ਵਕਤ ਮੇਰੇ ਤੋਂ ਹੈਗਾ ਵਾ, ਆਹੀ ਟਾਈਮ ਸਾਰਿਆਂ ਤੋਂ ਘੈਂਟ ਆ, ਬਸ ਇਹਨੂੰ ਇੰਜੋਏ ਕਰੋ। ਕਦੀ ਵੀ ਇਹ ਨਾ ਦਿਮਾਗ 'ਚ ਰੱਖੋ ਜਦੋਂ ਮੈਂ ਆਹ ਕੰਮ ਕਰ ਲਿਆ ਉਹ ਤੋਂ ਬਾਅਦ ਮੈਨੂੰ ਖੁਸ਼ੀ ਮਿਲਣੀ ਆ, ਉਹ ਤੇ ਉਦੋਂ ਖੁਸ਼ੀ ਤੁਹਾਨੂੰ ਨਹੀਂ ਮਿਲਣੀ। ਜਿਹੜਾ ਹੁਣ ਪ੍ਰੋਸੈਸ ਵਾ ਨਾ ਸਕਸੈਸ ਤੋਂ ਜਿਹੜਾ ਪਹਿਲਾਂ ਦਾ ਪ੍ਰੋਸੈਸ ਆ, ਉਹ 'ਚ ਖੁਸ਼ੀ ਹੁੰਦੀ ਆ। ਇਹ ਗੱਲ ਤੁਸੀਂ ਕਦੀ ਵੀ ਵੇਖ ਲਿਓ। ਤੇ ਬਾਕੀ ਆਪਾਂ ਹੁਣ ਵੇਟ ਕਰੀਏ ਆਪਣੇ ਨੈਕਸਟ ਆਰਡਰ ਦੀ। ਤੁਹਾਨੂੰ ਇਹ ਮੈਂ ਬੜੀ ਸਿਆਣੀ ਗੱਲਾਂ ਦੱਸਦਾ ਰਹਿੰਦਾ, ਕਿਉਂਕਿ ਮੇਰੇ ਦੋ ਚਾਰ ਦੋਸਤ ਹੈਗੇ ਆ ਜਿਨ੍ਹਾਂ ਨੂੰ ਹੁਣ ਮੈਂ ਗੱਲਾਂ ਦੱਸਦਾ ਤੇ ਮੈਨੂੰ ਕਹਿੰਦੇ ਯਾਰ ਤੇਰੀਆਂ ਸਲਾਹਾਂ ਨੇ ਨਾ ਸਾਡੀ ਕਹਿੰਦਾ ਜ਼ਿੰਦਗੀ ਜਾਂ ਜਿਉਣ ਦਾ ਤਰੀਕਾ ਹੁੰਦਾ ਕਹਿੰਦਾ ਕਿ ਬਿਲਕੁਲ ਵੱਖਰਾ ਕਰਤਾ। ਕਹਿੰਦੇ ਉਹ ਮੈਨੂੰ ਆਪਣੇ ਮੂੰਹੋਂ ਕਹਿੰਦੇ, ਕਹਿੰਦੇ ਅੱਜ ਤੱਕ ਨਾ ਇਹ ਫੁੱਦੂ ਬੰਦਿਆਂ ਨਾਲ ਰਹਿੰਦੇ ਰਹੇ, ਜਿਨ੍ਹਾਂ ਦੇ ਜੋ ਘਰੇ ਰਹਿੰਦੇ ਸੀ ਨਾਲ ਉਹਨਾਂ ਰੂਮਮੇਟ ਹੀ ਸਾਰੇ, ਜਿਨ੍ਹਾਂ ਨਾਲ ਪੰਜ ਪੰਜ ਸਾਲ ਰਹੇ। ਕਹਿੰਦੇ ਆ ਤੂੰ ਸਾਨੂੰ ਪਹਿਲਾਂ ਮਿਲਣਾ ਚਾਹੀਦਾ ਸੀ। ਤੇ ਕਹਿੰਦੇ ਕਿ ਉਹਨਾਂ ਨਾਲ ਰਹਿ ਕੇ ਨਾ ਟਾਈਮ ਖਰਾਬ ਕੀਤਾ, ਕਿ ਉਹ ਥੋ- ਉਹਨਾਂ ਥੋੜ੍ਹਾ ਜੀਵਨ ਦਾ ਤਰੀਕਾ ਹੋਰ ਆ, ਮੇਰਾ ਹੋਰ ਵਾ। ਮੇਰਾ ਮੇਰਾ ਵਾ, ਜੇ ਤੁਹਾਡੇ ਕੋਲ ਅੱਜ ਟਾਈਮ ਹੈਗਾ ਤੇ ਬਸ ਉਹਨੂੰ ਇੰਜੋਏ ਕਰੋ, ਉਹਨੂੰ ਇੰਨਾ ਕੁ ਕਿਤੇ ਘੈਂਟ ਤਰੀਕੇ ਨਾਲ ਜੀਓ ਨਾ, ਇੱਕ ਇੱਕ ਸਕਿੰਟ ਇੱਦਾਂ ਜੀਓ, ਕਿਉਂਕਿ ਹੁਣ ਤੁਹਾਡੇ ਕੋਲ ਸਾਰੀ ਚੀਜ਼ਾਂ ਹੈਗੀ, ਤੁਹਾਡੀ ਫੈਮਿਲੀ, ਤੁਹਾਡੇ ਮਾਂ ਪਿਓ, ਸਾਰਾ ਕੁਝ ਹੋਊਗਾ। ਤੇ ਜਦੋਂ ਤੁਹਾਨੂੰ ਸਕਸੈਸ ਮਿਲ ਜੂਗੀ, ਸ਼ਾਇਦ ਉਹਨਾਂ 'ਚ ਕੋਈ ਨਾ ਹੋਵੇ, ਫਿਰ ਤੁਹਾਨੂੰ ਸਕਸੈਸ ਦੀ ਨਹੀਂ ਖੁਸ਼ੀ ਹੋਣੀ, ਤੁਹਾਨੂੰ ਉਹ ਨਹੀਂ ਆ ਉਦੋਂ ਮੇਰੀ ਫੈਮਿਲੀ 'ਚ ਉਹ ਬੰਦਾ ਹੁੰਦਾ ਸੀ, ਉਹ ਹੁੰਦਾ ਸੀ, ਭਾਵੇਂ ਉਦੋਂ ਮੈਂ ਸਟੂਡੈਂਟ ਸੀ ਬਟ ਆਹ ਫੈਮਿਲੀ ਸੀ, ਸਾਰਾ ਕੁਛ ਹੈ ਨਾ। ਤੇ ਜਿਹੜਾ ਤੁਹਾਡੇ ਕੋਲ ਇਸ ਵਕਤ ਟਾਈਮ ਹੈਗਾ ਬਸ ਉਹਨੂੰ ਇੰਜੋਏ ਕਰੋ। ਤੇ ਚਲੋ ਵੀ ਮੈਨੂੰ ਆਰਡਰ ਇੱਥੇ ਆਰਡਰ ਨਹੀਂ ਹੋਣਾ ਇਸ ਸਮੇਂ, ਥੋੜ੍ਹਾ ਬਾਹਰ ਆ, ਮੈਂ ਰੈਸਟੋਰੈਂਟ ਤੇ ਕੋਲ ਜਾਵਾਂ ਤੇ ਉੱਥੇ ਜਾ ਕੇ ਚੱਕਾਂ ਆਰਡਰ। ਤੇ ਬਾਕੀ ਵੀ ਮੇਰੀ ਨਾ ਗੱਲ ਵੱਲ ਪੱਕਾ ਧਿਆਨ ਦਿਓ ਤੁਸੀਂ ਸਾਰਿਆਂ ਨੇ, ਆਹੀ ਚੀਜ਼ ਨੇ ਨਾ ਤੁਹਾਡੀ ਜ਼ਿੰਦਗੀ ਉਹ ਚੇਂਜ ਕਰ ਦੇਣੀ। ਜਿਹੜਾ ਇਸ ਵਕਤ ਮੇਰਾ ਵੇਖੋ ਹਿੰਦੀ ਗਾਣੇ ਚੱਲਦੀ ਆ, ਹੁਣ ਕਿਹੜਾ ਚੱਲਿਆ, ਇੱਕ ਫੋਨ ਆ ਗਿਆ ਵਿੱਚ। ਹੌਲੇ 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 ਸੇ ਲੱਗਦੀ ਹੈ,
हौले हौले से हवा लगती है, हौले हौले से दवा लगती है,
ਹੌਲੇ ਹੌਲੇ ਸੇ ਵਲੋਗਸ ਚਲਤੇ ਹੈ ਹੋ,
हाय हौले हौले चंदा बढ़ता है, हौले हौले घूंघट उठता है।
ਹੌਲੇ ਹੌਲੇ ਘੂੰਘਟ ਉੱਠਤਾ ਹੈ। ਕਰਨ ਗੋਲੀ ਮਾਰ ਯਾਰ ਹੈ ਤੇਰੀ ਜਿੰਦੜੀ ਦੇ ਚਾਰ, ਹੌਲੇ ਹੌਲੇ। ਜੱਟੋ ਹੁਣ ਨਾ ਇੱਕ ਪੰਗਾ ਪੈ ਗਿਆ, ਕਿਉਂਕਿ ਨਾ ਜਿਹੜੇ ਏਰੀਏ 'ਚ ਮੈਂ ਆਇਆ ਵਾ ਆਰਡਰ ਦੇਣ, ਇਹ ਏਰੀਆ ਬੜਾ ਜ਼ਿਆਦਾ ਖਤਰਨਾਕ ਆ। ਤੇ ਉੱਤੋਂ ਨਾ ਤੜਕੇ ਦੇ ਤਿੰਨ ਵੱਜ ਕੇ ਤੇ ਚਾਲੀ ਮਿੰਟ ਹੋ ਗਏ ਤੇ ਨਾ ਮੇਰਾ ਫੋਨ ਚੱਕ ਰਹੀ ਹੈ। ਪਹਿਲਾਂ ਮੈਂ ਤੁਹਾਨੂੰ ਨਾ ਬਾਹਰੋਂ ਆਹ ਏਰੀਆ ਦਿਖਾਉਂਦਾ ਬਈ, ਆਹ ਵਾਲਾ ਏਰੀਆ ਵਾ, ਬੜਾ ਖਤਰਨਾਕ ਏਰੀਆ। ਇੱਥੇ ਤਾਂ ਲੋਕੀ ਮੈਂ ਸਵੇਰੇ ਨਹੀਂ ਆਉਂਦੇ।
ਤੇ ਮੈਂ ਰਾਤ ਦੇ ਤਿੰਨ ਵਜੇ ਇੱਥੇ ਫਿਰਦਾ। ਮਤਲਬ ਡਿਲੀਵਰੀ ਦੇ ਕੰਮ 'ਚ ਨਾ ਆਲਾ ਕੰਮ ਬਾਹਲਾ ਜ਼ਿਆਦਾ ਔਖਾ ਹੁੰਦਾ, ਜਦੋਂ ਨਾ ਤੁਸੀਂ ਅੱਧੀ ਰਾਤ ਨੂੰ ਕੰਮ ਕਰਦੇ ਹੋਵੋ ਤੇ ਇਦਾਂ ਦੇ ਤੁਹਾਨੂੰ ਏਰੀਆ 'ਚ ਆਉਣਾ ਪਵੇ ਜਿਹੜਾ ਬੜਾ ਖਤਰਨਾਕ, ਮਤਲਬ ਮੋਸਟ ਵਾਂਟਡ ਏਰੀਆ ਵਾਲਾ, ਤੇ ਜਿੱਥੇ ਇਸ ਵਕਤ ਮੈਂ ਡਿਲੀਵਰੀ ਦੇਣ ਆਇਆ। ਤੇ ਬਈ ਯਾਰ ਤੁਸੀਂ ਨਾ ਜੋ ਵੀ ਬੋਲਣਾ ਆਪਣੇ ਬਾਰੇ ਵਧੀਆ ਬੋਲਣਾ, ਇਹ ਮੈਂ ਗੱਲ ਤੁਹਾਨੂੰ ਪਹਿਲਾਂ ਵੀ ਬੜੀ ਵਾਰੀ ਕਹਿਤੀ ਆ। ਤੇ ਇਹਦਾ ਨਾ ਹੁਣ ਇੱਕ ਸਬੂਤ, ਇੱਕ ਮੈਂ ਸਬੂਤ ਤੁਹਾਨੂੰ ਹੁਣੇ ਦਊਗਾ। ਆ ਇੱਕ ਮੈਂ ਆਰਡਰ ਲਾਵਾਂ, ਇਹ ਤੋਂ ਬਾਅਦ ਆ ਕੇ ਮੈਂ ਤੁਹਾਨੂੰ ਦੱਸਦਾ ਕਿ ਕੀ ਹੋਇਆ। ਬਈ ਆ ਨਾ ਮੈਕਡੀ ਵਾਲੇ ਤੇ ਬੜਾ ਘੈਂਟ ਸਿਸਟਮ ਆ, ਚੈੱਕ ਕਰਿਓ। ਫੋਨ ਚਾਰਜ ਹੋਣ ਲੱਗ ਜਾਣਾ, ਆਗੋ ਫੋਨ ਚਾਰਜ ਹੋਣ ਲੱਗ ਗਿਆ। ਬਈ ਮੈਂ ਨਾ ਯਾਰ ਪਹਿਲੀ ਵਾਰੀ ਆ ਸਿਸਟਮ ਵੇਖਿਆ, ਬਾਹਲਾ ਘੈਂਟ ਲੱਗਾ ਮੈਨੂੰ। ਦੇਖੋ ਉਹ ਨਾਲੇ ਬਹਿਣ ਲਈ ਮੇਜ਼ ਸੀ ਤੇ ਨਾਲੇ ਉਹਦਾ ਫੋਨ ਚਾਰਜਰ, ਮਤਲਬ ਫੋਨ ਚਾਰਜ ਹੋ ਜਾਂਦਾ। ਲੈ ਜੱਟੋ, ਘੈਂਟ ਗੱਲ ਤੁਹਾਨੂੰ ਯਾਰ ਮੈਂ ਇਹ ਦੱਸਣੀ ਸੀ ਕਿ ਯਾਰ ਆਪਾਂ ਜੋ ਵੀ ਕਹੀਏ, ਮੈਂ ਤੁਹਾਨੂੰ ਇਹ ਗੱਲ ਕਹੀ ਕਿ ਤੁਸੀਂ ਕੁਛ ਵੀ ਮੰਗਣਾ ਨਾ, ਹਮੇਸ਼ਾ ਵੱਡਾ ਮੰਗਣਾ, ਵੱਡਾ, ਜਿੰਨਾ ਵੱਡਾ ਹੋ ਸਕਦਾ ਉਨਾ ਮੰਗਣਾ। ਵੇਖੋ ਅੱਜ ਨਾ ਮੈਨੂੰ ਉਮੀਦ ਸੀ ਕਿ ਮੇਰੇ ਦਸ ਜਾਂ ਪੰਦਰਾਂ ਡਾਲਰ ਬਣਨਗੇ, ਜਿੰਨੇ ਕੁ ਮੈਂ ਬਣਾਉਣੇ ਸੀ, ਦਸ ਤੋਂ ਪੰਦਰਾਂ ਡਾਲਰ ਬਣਾਉਣੇ ਸੀ ਬਾਹਰ ਆਏ ਦੇ। ਤੇ ਮੈਂ ਤੁਹਾਨੂੰ ਕਹਿ ਤਾ ਕਿ ਮੈਂ ਪੰਜਾਹ ਤੋਂ ਸੱਠ ਡਾਲਰ ਬਣਾਊਂਗਾ, ਤੇ ਆਪਣੇ ਪਤਾ ਕਿੰਨੇ ਬਣੇ? ਆਪਣੇ ਬਣੇ ਛਿਹੱਤਰ ਡਾਲਰ। ਹਾਲਾਂਕਿ ਮੈਂ ਪੰਦਰਾਂ ਵੀਹ ਸਿਰ ਮੈਂ ਤਾਂ ਬਾਹਰ ਗੇੜੀ ਸ਼ੇੜੀ ਲਾਉਣ ਆਇਆ ਸੀ ਕਿ ਚਲ ਟਾਈਮ ਪਾਸ ਹੋ ਜੂ, ਤੇ ਤੁਹਾਨੂੰ ਮੈਂ ਕਹਿ ਤਾ ਕਿ ਪੰਜਾਹ ਤੋਂ ਸੱਠ। ਫਿਰ ਮੇਰੇ ਮਨ 'ਚ ਇਹ ਗੱਲ ਸੀ ਕਿ ਜੇ ਮੈਂ ਪੰਜਾਹ ਤੋਂ ਸੱਠ ਕਹੇ ਆ ਤਾਂ ਹੁਣ ਬਣਾ ਕੇ ਆਣਾ। ਤੇ ਜਦੋਂ ਇੰਨੇ ਕੁ ਬਣ ਗਏ, ਫਿਰ ਮੈਨੂੰ ਆਹ ਹੋ ਗਿਆ ਨਹੀਂ ਨਹੀਂ ਹੁਣ ਇਹ ਟਪਾਉਣੇ ਆ। ਸੋ ਜਦੋਂ ਤੁਸੀਂ ਕੁਛ ਵੀ ਕਹਿਣਾ ਨਾ, ਹਮੇਸ਼ਾ ਵੱਡਾ ਮੰਗਣਾ, ਕਦੇ ਵੀ ਮਤਲਬ ਲਿਮਟ ਨਹੀਂ ਮੰਗਣਾ, ਲਿਮਟਿਡ ਚੀਜ਼ ਨਹੀਂ ਮੰਗਣੀ, ਜਿੰਨਾ ਵੱਧ ਤੋਂ ਵੱਧ ਹੋ ਸਕਦਾ ਉਨਾ ਮੰਗਣਾ। ਤੇ ਯਾਰ ਹੁਣ ਨਾ ਤੜਕੇ ਦੇ ਛੇ ਵੱਜ ਚੁੱਕੇ ਆ ਤੇ ਆਪਾਂ ਇਸ ਵਕਤ ਜਿਮ ਦੇ ਬਾਹਰ ਖੜੇ, ਉਹ ਵੇਖੋ ਸਾਹਮਣੇ ਆਪਣੇ ਜਿਮ, ਤੇ ਹੁਣ ਚੱਲੀਏ ਅੰਦਰ। ਚਲੋ ਜੱਟੋ, ਆਪਾਂ ਤਾਂ ਹੁਣ ਆ ਗਿਆ ਗੱਡੀ 'ਚ ਜਿਮ ਲਾ ਕੇ, ਤੇ ਬਾਕੀ ਵੀ ਮਿਲਦੇ ਕੱਲ ਨੂੰ ਤੁਹਾਨੂੰ ਨਵੇਂ ਵਲੌਗ 'ਚ। ਓਕੇ ਜੀ।